Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਸੁਖਬੀਰ ਬਾਦਲ ਮੁੜ ਬਣੇ ਅਕਾਲੀ ਦਲ ਦੇ ਪ੍ਰਧਾਨ, ਬਾਗੀ ਲੀਡਰਾਂ ਨੂੰ ਵੀ ਇਕਜੁੱਟ ਹੋਣ ਦਾ ਦਿੱਤਾ ਸੱਦਾ। ਸੀਐਮ Bhagwant Mann ਨੇ ਖੁਸ਼ ਕੀਤੇ ਪੰਜਾਬ ਦੇ ਕਿਸਾਨ, ਕਿਸਾਨ ਮਿਲਣੀ ਦੌਰਾਨ ਕੀਤਾ ਐਲਾਨ। ਦਲਵੀਰ ਗੋਲਡੀ ਮੁੜ ਕਾਂਗਰਸ 'ਚ ਹੋਏ ਸ਼ਾਮਿਲ, ਸ਼ਾਮਿਲ ਹੋਣ ਮਗਰੋਂ ਦਿੱਤਾ ਵੱਡਾ ਬਿਆਨ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਘੇਰੀ ਪੰਜਾਬ ਸਰਕਾਰ, ਪੰਜਾਬ ਦੀ ਮੌਜੂਦਾ ਸਥਿਤੀ ਨੂੰ ਲੈ ਕੇ ਸਾਧੇ ਨਿਸ਼ਾਨੇ। ਸੁਖਬੀਰ ਬਾਦਲ ਦੇ ਮੁੜ ਪ੍ਰਧਾਨ ਬਣਨ ਤੇ ਪੰਜਾਬ ਸਰਕਾਰ ਦਾ ਪਹਿਲਾ ਬਿਆਨ, ਕਿਹਾ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਕਦੇ ਵੀ ਅੱਗੇ ਨਹੀਂ ਵਧ ਸਕਦਾ ਅਕਾਲੀ ਦਲ। ਕਰਨਲ ਕੁੱਟਮਾਰ ਮਾਮਲੇ 'ਚ ਵੱਡੀ ਅਪਡੇਟ, ਇੰਸਪੈਕਟਰ ਰੋਨੀ ਸਿੰਘ ਦੀ ਅਗਾਊਂ ਜ਼ਮਾਨਤ ਅਰਜ਼ੀ ਹੋਈ ਰੱਦ। ਚੰਡੀਗੜ੍ਹ ਵਿੱਚ ਵੀ ਸ਼ੁਰੂ ਹੋਈ ਬਾਰਿਸ਼, ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ। ਦਲਵੀਰ ਗੋਲਡੀ ਦੀ ਕਾਂਗਰਸ 'ਚ ਵਾਪਸੀ ਤੇ ਬੋਲੇ ਪ੍ਰਤਾਪ ਸਿੰਘ ਬਾਜਵਾ, ਕਹੀਆਂ ਵੱਡੀ ਗੱਲਾਂ। ਸੁਖਬੀਰ ਸਿੰਘ ਬਾਦਲ ਦੇ ਮੁੜ ਪ੍ਰਧਾਨ ਬਣਨ ਤੇ ਬੋਲੇ ਗਿਆਨੀ ਹਰਪ੍ਰੀਤ ਸਿੰਘ, ਕਿਹਾ ਸੁਖਬੀਰ ਬਾਦਲ ਅਕਾਲੀ ਦਲ ਦੀ ਬਚੀ ਹੋਈ ਸਾਖ ਨੂੰ ਵੀ ਕਰੇਗਾ ਖਤਮ। ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ 'ਚ ਵੱਡਾ ਫੇਰਬਦਲ, ਇੱਕੀ ਡੀਐਸਪੀ ਦੇ ਕੀਤੇ ਤਬਾਦਲੇ। ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਬੀਬੀ ਜਗੀਰ ਕੌਰ ਦਾ ਵੱਡਾ ਬਿਆਨ, ਕਿਹਾ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੋਂ ਸਾਨੂੰ ਨਹੀਂ ਹੋਈ ਕੋਈ ਹੈਰਾਨੀ। ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆਈ ਹੈ। ਸੁਖਬੀਰ ਸਿੰਘ ਬਾਦਲ ਨੂੰ ਮੁੜ ਪਾਰਟੀ ਦਾ ਪ੍ਰਧਾਨ ਬਣਾਇਆ ਗਿਆ ਹੈ। ਸ਼੍ਰੀ ਦਰਬਾਰ ਸਾਹਿਬ ਕੰਪਲੈਕਸ 'ਚ ਬਣੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਪਾਰਟੀ ਦੀ ਬੈਠਕ ਹੋਈ। ਤਿੰਨ ਮਹੀਨੇ ਤੋਂ ਚੱਲ ਰਹੀ ਮੈਂਬਰਸ਼ਿਪ ਮੁਹਿੰਮ ਤੋਂ ਬਾਅਦ ਹੋਈ ਚੋਣ ਵਿੱਚ ਪਾਰਟੀ ਨੇ ਸਰਬਸੰਮਤੀ ਨਾਲ ਸੁਖਬੀਰ ਬਾਦਲ ਨੂੰ ਆਪਣਾ ਪ੍ਰਧਾਨ ਚੁਣ ਲਿਆ ਹੈ। ਅਕਾਲੀ ਦਲ ਦੇ ਮੁੜ ਪ੍ਰਧਾਨ ਬਣਨ ਮਗਰੋਂ ਸੁਖਬੀਰ ਸਿੰਘ ਬਾਦਲ ਨੇ ਵੱਡਾ ਬਿਆਨ ਦਿੱਤਾ ਹੈ। ਸੁਖਬੀਰ ਬਾਦਲ ਨੇ ਡੈਲੀਗੇਟਸ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਅਕਾਲੀ ਦਲ ਕਿਸੇ ਪਰਿਵਾਰ ਦੀ ਪਾਰਟੀ ਨਹੀਂ, ਸਗੋਂ ਅਕਾਲੀ ਦਲ ਪੰਜਾਬ ਦਾ ਅਸਲੀ ਵਾਰਿਸ ਹੈ। ਕਾਂਗਰਸ ਤੋਂ ਬਾਅਦ ਅਕਾਲੀ ਦਲ ਹੀ ਸਭ ਤੋਂ ਪੁਰਾਣੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਕੋਈ ਮਾਮੂਲੀ ਪਾਰਟੀ ਨਹੀਂ, ਦੇਸ਼ ਲਈ ਸ਼ਹਾਦਤਾਂ ਦੇਣ ਵਾਲੀ ਪਾਰਟੀ ਹੈ। ਸ਼੍ਰੋਮਣੀ ਅਕਾਲੀ ਦਲ ਕੌਮ ਪੰਜਾਬ ਦੀ ਆਪਣੀ ਹੀ ਜਥੇਬੰਦੀ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਦੇ ਕਾਰਨ ਹੀ ਦੇਸ਼ ਵਿੱਚ ਲੱਗੀ ਐਮਰਜੈਂਸੀ ਨੂੰ ਹਟਾਇਆ ਗਿਆ ਸੀ। ਇਸ ਦੌਰਾਨ ਉਹਨਾਂ ਨੇ ਡੈਲੀਗੇਟਸ ਦਾ ਦਿਲੋਂ ਧੰਨਵਾਦ ਵੀ ਕੀਤਾ। ਸੁਖਬੀਰ ਸਿੰਘ ਬਾਦਲ ਨੇ ਇਹ ਵੀ ਕਿਹਾ ਕਿ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਐਨਡੀਏ ਛੱਡਣ ਤੋਂ ਬਾਅਦ ਸਾਡੇ ਖਿਲਾਫ ਸਾਜ਼ਿਸ਼ਾਂ ਵੀ ਹੋਈਆਂ। ਸੁਖਬੀਰ ਬਾਦਲ ਨੇ ਕਿਹਾ ਕਿ ਪੰਜਾਬੀਓ ਪਛਾਣ ਲਵੋ ਆਪਣਾ ਕੌਣ ਹੈ ਤੇ ਪਰਾਇਆ ਕੌਣ ਹੈ। ਪੰਜਾਬ ਦੀ ਤਰੱਕੀ ਨਾਲ ਕੋਈ ਸਮਝੌਤਾ ਨਹੀਂ ਹੋਵੇਗਾ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਪੁਰਾਣੇ ਅਕਾਲੀ ਜੋ ਪਾਰਟੀ ਤੋਂ ਦੂਰ ਹੋਏ ਹਨ, ਮੇਰੀ ਬੇਨਤੀ ਹੈ ਕਿ ਵਾਪਸੀ ਕਰਕੇ ਪਾਰਟੀ ਹੋਰ ਮਜ਼ਬੂਤ ਕਰੋ। ਆਉਣ ਵਾਲੀਆਂ ਪੀੜ੍ਹੀਆਂ ਲਈ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਲਈ ਸੂਬਾ ਸਰਕਾਰ ਦੀ ਦ੍ਰਿੜ ਵਚਨਬੱਧਤਾ ਨੂੰ ਦੁਹਰਾਉਂਦੇ ਹੋਏ ਪੰਜਾਬ ਦੇ ਮੁੱਖ ਮੰਤਰੀ Bhagwant Mann ਨੇ ਪਹਿਲੀ ਜੂਨ ਤੋਂ ਝੋਨੇ ਦੀ ਜ਼ੋਨਵਾਰ ਕਾਸ਼ਤ ਸ਼ੁਰੂ ਕਰਨ ਦਾ ਐਲਾਨ ਕੀਤਾ ਹੈ। ਮੁੱਖ ਮੰਤਰੀ Bhagwant Mann ਨੇ ਸਰਕਾਰ ਕਿਸਾਨ ਮਿਲਣੀ ਦੌਰਾਨ ਇਕੱਠ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅਸੀਂ ਸੂਬੇ ਨੂੰ ਤਿੰਨ ਜ਼ੋਨਾਂ ਵਿੱਚ ਵੰਡਿਆ ਹੈ ਤੇ ਤਿੰਨ ਜ਼ੋਨਾਂ ਵਿੱਚ ਪੈਂਦੇ ਜ਼ਿਲ੍ਹਿਆਂ 'ਚ ਝੋਨੇ ਦੀ ਕਾਸ਼ਤ ਇੱਕ ਜੂਨ, ਪੰਜ ਜੂਨ ਅਤੇ ਨੌ ਜੂਨ ਨੂੰ ਸ਼ੁਰੂ ਹੋ ਜਾਵੇਗੀ। ਇੱਕ ਮਿਸਾਲੀ ਪਹਿਲਕਦਮੀ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਸੂਬਾ ਸਰਕਾਰ ਨੇ ਪਹਿਲੀ ਜੂਨ ਤੋਂ ਝੋਨੇ ਦੀ ਲੁਆਈ ਸ਼ੁਰੂ ਕਰਨ ਦਾ ਫੈਸਲਾ ਕੀਤਾ ਹੈ, ਜਿਸ ਲਈ ਸੂਬੇ ਨੂੰ ਤਿੰਨ ਜ਼ੋਨਾਂ ਵਿੱਚ ਵੰਡਿਆ ਗਿਆ ਹੈ। ਮੁੱਖ ਮੰਤਰੀ ਨੇ ਕਿਹਾ ਕਿ ਸੂਬਾ ਸਰਕਾਰ ਪਾਣੀ ਦੀ ਵੱਧ ਖਪਤ ਕਰਨ ਵਾਲੀ ਝੋਨੇ ਦੀ ਪੂਸਾ ਚੁਤਾਲੀ ਕਿਸਮ ਦੀ ਕਾਸ਼ਤ 'ਤੇ ਪਾਬੰਦੀ ਲਗਾਉਣ 'ਤੇ ਵਿਚਾਰ ਕਰ ਰਹੀ ਹੈ। ਉਹਨਾਂ ਕਿਹਾ ਕਿ ਇਸ ਕਿਸਮ ਦੀ ਕਾਸ਼ਤ ਲਈ ਲਗਭਗ ਇੱਕ ਸੌ ਬਵੰਜਾ ਦਿਨ ਲੱਗਦੇ ਹਨ ਅਤੇ ਇਸ ਲਈ ਪ੍ਰਤੀ ਏਕੜ ਚੌਂਹਠ ਲੱਖ ਲੀਟਰ ਪਾਣੀ ਦੀ ਲੋੜ ਹੁੰਦੀ ਹੈ ਅਤੇ ਸਰਕਾਰ ਨੂੰ ਬਿਜਲੀ ਲਈ ਪ੍ਰਤੀ ਏਕੜ ਪਚੱਤਰ ਸੌ ਰੁਪਏ ਲਾਗਤ ਆਉਂਦੀ ਹੈ। ਸੀਐਮ Bhagwant Mann ਨੇ ਕਿਹਾ ਕਿ ਇਸ ਕਿਸਮ ਦੀ ਕਾਸ਼ਤ ਲਈ ਕਿਸਾਨਾਂ ਨੂੰ ਪ੍ਰਤੀ ਏਕੜ ਲਗਭਗ ਉੱਨੀ ਹਜ਼ਾਰ ਰੁਪਏ ਦਾ ਖਰਚਾ ਸਹਿਣ ਕਰਨਾ ਪੈਂਦਾ ਹੈ ਅਤੇ ਇਹ ਦੂਜੀਆਂ ਕਿਸਮਾਂ ਨਾਲੋਂ ਦਸ ਫੀਸਦ ਵੱਧ ਪਰਾਲੀ ਪੈਦਾ ਕਰਦੀ ਹੈ। ਦਲਵੀਰ ਗੋਲਡੀ ਦੀ ਕਾਂਗਰਸ 'ਚ ਮੁੜ ਵਾਪਸੀ ਹੋ ਗਈ ਹੈ। ਪੰਜਾਬ ਕਾਂਗਰਸ ਇੰਚਾਰਜ ਭੂਪੇਸ਼ ਬਘੇਲ ਨੇ ਗੋਲਡੀ ਨੂੰ ਕਾਂਗਰਸ 'ਚ ਸ਼ਾਮਿਲ ਕਰਵਾਇਆ ਹੈ। ਇਸ ਮੌਕੇ ਪਾਰਟੀ ਪ੍ਰਧਾਨ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਵੀ ਮੌਜੂਦ ਸਨ। ਜ਼ਿਕਰਯੋਗ ਹੈ ਕਿ ਉਹ ਪਿਛਲੀਆਂ ਲੋਕ ਸਭਾ ਚੋਣਾਂ ਦੌਰਾਨ ਕਾਂਗਰਸ ਨੂੰ ਛੱਡ ਕੇ ਆਪ 'ਚ ਸ਼ਾਮਿਲ ਹੋਏ ਸਨ ਅਤੇ ਸੀਐਮ ਮਾਨ ਨੇ ਉਹਨਾਂ ਨੂੰ ਆਪ ਵਿੱਚ ਸ਼ਾਮਿਲ ਕਰਵਾਇਆ ਸੀ। ਆਪ ਦਾ ਪੱਲਾ ਛੱਡ ਕੇ ਕਾਂਗਰਸ 'ਚ ਮੁੜ ਸ਼ਾਮਿਲ ਹੋਣ ਤੋਂ ਬਾਅਦ ਦਲਵੀਰ ਗੋਲਡੀ ਨੇ ਕਿਹਾ ਕਿ ਪਿਛਲਾ ਸਮਾਂ ਮੇਰੇ ਲਈ ਬਹੁਤ ਔਖਾ ਸੀ। ਲੰਘੇ ਸਮੇਂ ਨੂੰ ਪਿੱਛੇ ਛੱਡ ਦਈਏ ਤੇ ਅੱਗੇ ਕੀ ਕਰਨਾ ਹੈ ਉਸ ਬਾਰੇ ਸੋਚ ਕੇ ਕੰਮ ਕਰਨਾ ਹੈ। ਉਹਨਾਂ ਨੇ ਕਿਹਾ ਕਿ ਸਾਰੀ ਲੀਡਰਸ਼ਿਪ ਨਾਲ ਗੱਲਬਾਤ ਕਰੀ ਹੈ ਤਾਂ ਹੀ ਦੁਬਾਰਾ ਪਾਰਟੀ ਜੁਆਇਨ ਕੀਤੀ ਹੈ ਤੇ ਪ੍ਰਤਾਪ ਸਿੰਘ ਬਾਜਵਾ ਦੇ ਘਰ ਹੀ ਉਹਨਾਂ ਦਾ ਆਸ਼ੀਰਵਾਦ ਲੈ ਕੇ ਹੀ ਪਾਰਟੀ 'ਚ ਸ਼ਾਮਿਲ ਹੋਇਆ ਹਾਂ। ਉਹਨਾਂ ਕਿਹਾ ਕਿ ਪੋਜ਼ੀਟਿਵ ਰਾਜਨੀਤੀ ਕੀਤੀ ਹੈ ਤੇ ਪੋਜ਼ੀਟਿਵ ਰਾਜਨੀਤੀ ਕਰਾਂਗੇ। ਸਾਬਕਾ ਮੁੱਖ ਮੰਤਰੀ ਅਤੇ ਲੋਕ ਸਭਾ ਮੈਂਬਰ ਚਰਨਜੀਤ ਸਿੰਘ ਚੰਨੀ ਨੇ ਕਿਹਾ ਕਿ ਪੰਜਾਬ 'ਚ ਅਮਨ ਅਤੇ ਕਾਨੂੰਨ ਦੀ ਸਥਿਤੀ ਡਾਵਾਂਡੋਲ ਹੋ ਚੁੱਕੀ ਹੈ। ਪੰਜਾਬ ਨੂੰ ਮੁੜ ਉਸੇ ਸਥਿਤੀ ਵੱਲ ਧੱਕਿਆ ਜਾ ਰਿਹਾ ਹੈ, ਜਿਸ ਦਾ ਖਾਮਿਆਜ਼ਾ ਪੰਜਾਬੀਆਂ ਨੂੰ ਹਜ਼ਾਰਾਂ ਦੀ ਤਾਦਾਦ 'ਚ ਜਾਨਾਂ ਕੁਰਬਾਨ ਕਰਕੇ ਤਾਰਨਾ ਪਿਆ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਸਰਕਾਰੀ ਤੰਤਰ ਤੇ ਕੇਂਦਰੀ ਏਜੰਸੀਆਂ ਵੱਲੋਂ ਕਥਿਤ ਤੌਰ 'ਤੇ ਸੂਬੇ ਦਾ ਮਾਹੌਲ ਮੁੜ ਵਿਗਾੜਨ ਲਈ ਪੂਰੀ ਵਾਹ ਲਾਈ ਜਾ ਰਹੀ ਹੈ, ਪਰ ਮੁੱਖ ਮੰਤਰੀ ਇਸ ਸੰਬੰਧੀ ਚੁੱਪੀ ਧਾਰੀ ਬੈਠੇ ਹਨ। ਇਸ ਦੇ ਨਾਲ ਹੀ ਸਾਬਕਾ ਮੁੱਖ ਮੰਤਰੀ ਨੇ ਸੂਬਾ ਸਰਕਾਰ 'ਤੇ ਵਰਦਿਆਂ ਕਿਹਾ ਕਿ ਕਾਂਗਰਸ ਸਰਕਾਰ ਸਮੇਂ ਚਮਕੌਰ ਸਾਹਿਬ 'ਚ ਟੈਕਨੀਕਲ ਯੂਨੀਵਰਸਿਟੀ ਦਾ ਨਿਰਮਾਣ ਸ਼ੁਰੂ ਕਰਵਾਇਆ ਗਿਆ ਸੀ, ਪਰ ਮੌਜੂਦਾ ਸਰਕਾਰ ਨੇ ਕੰਮ ਬੰਦ ਕਰਵਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਆਪ ਸਰਕਾਰ ਤੋਂ ਅੱਕੇ ਲੋਕ ਮੁੜ ਕਾਂਗਰਸ ਦੀ ਸਰਕਾਰ ਲਿਆਉਣ ਲਈ ਉਤਾਵਲੇ ਹਨ। ਆਮ ਆਦਮੀ ਪਾਰਟੀ ਪੰਜਾਬ ਨੇ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵਜੋਂ ਚੁਣੇ ਜਾਣ ਨੂੰ ਪੂਰੀ ਤਰ੍ਹਾਂ ਦਿਖਾਵਾ ਕਰਾਰ ਦਿੱਤਾ ਹੈ। ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਸੁਖਬੀਰ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣੇ ਜਾਣ 'ਤੇ ਤਿੱਖਾ ਹਮਲਾ ਕਰਦਿਆਂ ਇਸ ਨੂੰ ਮਜ਼ਾਕ ਕਰਾਰ ਦਿੱਤਾ ਹੈ। ਚੀਮਾ ਨੇ ਕਿਹਾ ਕਿ ਅਕਾਲੀ ਦਲ ਸੁਖਬੀਰ ਬਾਦਲ ਦੀ ਅਗਵਾਈ ਹੇਠ ਕਦੇ ਵੀ ਅੱਗੇ ਨਹੀਂ ਵਧ ਸਕਦਾ। ਅੱਜ ਉਹਨਾਂ ਨੂੰ ਅਸਲੀ ਨੇਤਾ ਨਹੀਂ ਸਗੋਂ ਸੱਤਾ, ਭਾਈ ਭਤੀਜਾਵਾਦ ਅਤੇ ਪੈਸੇ ਦੇ ਆਧਾਰ 'ਤੇ ਚੁਣਿਆ ਗਿਆ ਇੱਕ ਨਕਲੀ ਪ੍ਰਧਾਨ ਮਿਲਿਆ ਹੈ। ਉਹਨਾਂ ਦੀ ਪਾਰਟੀ 'ਚ ਕੋਈ ਲੋਕਤੰਤਰ ਨਹੀਂ ਬਚਿਆ। ਪੰਜਾਬ ਦੇ ਲੋਕ ਉਹਨਾਂ ਨੂੰ ਪਹਿਲਾਂ ਹੀ ਨਕਾਰ ਚੁੱਕੇ ਹਨ ਅਤੇ ਇਤਿਹਾਸ ਆਪਣੇ ਆਪ ਨੂੰ ਦੁਹਰਾਏਗਾ। ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਪਰਿਵਾਰ ਇੱਕ ਪ੍ਰਾਈਵੇਟ ਲਿਮਟਿਡ ਕੰਪਨੀ ਤੋਂ ਵੱਧ ਕੁਝ ਨਹੀਂ ਰਹਿ ਗਿਆ, ਜਿਸ ਨੂੰ ਜਨਤਕ ਭਾਵਨਾਵਾਂ ਅਤੇ ਲੋਕਤੰਤਰੀ ਸਿਧਾਂਤਾਂ ਦਾ ਕੋਈ ਸਤਿਕਾਰ ਨਹੀਂ ਹੈ। ਪਟਿਆਲਾ ਦੀ ਅਦਾਲਤ ਨੇ ਕਰਨਲ ਪੁਸ਼ਪਿੰਦਰ ਬਾਠ ਦੀ ਕੁੱਟਮਾਰ ਸੰਬੰਧੀ ਦਰਜ ਕੇਸ 'ਚ ਨਾਮਜ਼ਦ ਇੰਸਪੈਕਟਰ ਰੋਨੀ ਸਿੰਘ ਦੀ ਅਗਾਊਂ ਜ਼ਮਾਨਤ ਅਰਜ਼ੀ ਰੱਦ ਕੀਤੀ ਹੈ। ਕੁੱਟਮਾਰ ਦੀ ਇਹ ਘਟਨਾ ਤੇਰਾਂ ਤੋਂ ਚੌਦਾਂ ਮਾਰਚ ਦੀ ਰਾਤ ਨੂੰ ਇੱਕ ਢਾਬੇ ਦੇ ਬਾਹਰ ਵਾਪਰੀ ਸੀ। ਪਿਛਲੀ ਸੁਣਵਾਈ ਦੌਰਾਨ ਅਦਾਲਤ ਨੇ ਇਸ ਮਾਮਲੇ ਦਾ ਰਿਕਾਰਡ ਪੇਸ਼ ਕਰਨ ਦੀ ਤਾਕੀਦ ਕੀਤੀ ਸੀ। ਹਾਈ ਕੋਰਟ ਵੱਲੋਂ ਕੁੱਟਮਾਰ ਦੇ ਇਸ ਮਾਮਲੇ ਦੀ ਜਾਂਚ ਚੰਡੀਗੜ੍ਹ ਪੁਲਿਸ ਨੂੰ ਕਰਨ ਦੀ ਹਦਾਇਤ ਕੀਤੀ ਗਈ ਹੈ, ਜਿਸ ਕਰਕੇ ਸੰਬੰਧਿਤ ਰਿਕਾਰਡ ਚੰਡੀਗੜ੍ਹ ਪੁਲਿਸ ਕੋਲ ਹੈ। ਚੰਡੀਗੜ੍ਹ ਪੁਲਿਸ ਦੀ ਤਿੰਨ ਮੈਂਬਰੀ ਟੀਮ ਰਿਕਾਰਡ ਲੈ ਕੇ ਅਦਾਲਤ ਵਿੱਚ ਪੇਸ਼ ਹੋਈ। ਇਸ ਮਗਰੋਂ ਦੋਵਾਂ ਧਿਰਾਂ ਦੇ ਵਕੀਲਾਂ ਦਰਮਿਆਨ ਲੰਬੀ ਬਹਿਸ ਹੋਈ ਤੇ ਦਲੀਲਾਂ ਸੁਣਨ ਮਗਰੋਂ ਅਦਾਲਤ ਨੇ ਰੋਨੀ ਸਿੰਘ ਦੀ ਅਗਾਊਂ ਜ਼ਮਾਨਤ ਅਰਜ਼ੀ ਖਾਰਜ ਕਰ ਦਿੱਤੀ ਹੈ। ਚੰਡੀਗੜ੍ਹ ਅਤੇ ਨਾਲ ਲੱਗਦੇ ਪੰਜਾਬ ਦੇ ਕੁਝ ਇਲਾਕਿਆਂ 'ਚ ਤੇਜ਼ ਹਵਾਵਾਂ ਨਾਲ ਭਾਰੀ ਮੀਂਹ ਪੈ ਰਿਹਾ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਇਹ ਸਿਲਸਿਲਾ ਅਗਲੇ ਚੌਵੀ ਘੰਟਿਆਂ ਦੌਰਾਨ ਜਾਰੀ ਰਹੇਗਾ। ਮੌਸਮ ਵਿਭਾਗ ਦਾ ਕਹਿਣਾ ਹੈ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਭਾਰੀ ਬਾਰਿਸ਼ ਹੋ ਸਕਦੀ ਹੈ। ਨਾਲ ਲੱਗਦੇ ਹਿਮਾਚਲ 'ਚ ਇਸ ਸਮੇਂ ਭਾਰੀ ਬਾਰਿਸ਼ ਹੋ ਰਹੀ ਹੈ। ਇਸ ਦਾ ਅਸਰ ਪੰਜਾਬ ਉੱਤੇ ਵੀ ਪਵੇਗਾ। ਪੰਜਾਬ ਦੇ ਧੂਰੀ ਵਿਧਾਨ ਸਭਾ ਹਲਕੇ ਤੋਂ ਸਾਬਕਾ ਵਿਧਾਇਕ ਦਲਵੀਰ ਗੋਲਡੀ ਇੱਕ ਵਾਰ ਫਿਰ ਆਪਣੀ ਪਾਰਟੀ ਕਾਂਗਰਸ 'ਚ ਵਾਪਿਸ ਆ ਗਏ ਹਨ। ਇਹ ਘਰ ਵਾਪਸੀ ਪੰਜਾਬ ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ ਅਤੇ ਸੂਬਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਮੌਜੂਦਗੀ 'ਚ ਹੋਈ। ਪ੍ਰਤਾਪ ਸਿੰਘ ਬਾਜਵਾ ਦੇ ਘਰ ਸਾਰੇ ਆਗੂ ਮੌਜੂਦ ਰਹੇ। ਹਾਲਾਂਕਿ ਦਲਵੀਰ ਗੋਲਡੀ ਦੀ ਘਰ ਵਾਪਸੀ ਤੇ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਾਹਮਣੇ ਆਇਆ ਹੈ। ਦਰਅਸਲ ਪ੍ਰਤਾਪ ਸਿੰਘ ਬਾਜਵਾ ਨੇ ਗੋਲਡੀ ਦੀ ਘਰ ਵਾਪਸੀ ਤੇ ਕਿਹਾ ਕਿ ਸੂਬਾ ਪ੍ਰਧਾਨ ਗੋਲਡੀ ਨੂੰ ਉਹਨਾਂ ਦੇ ਘਰ ਲਿਆਏ ਸਨ, ਜਿਸ ਕਾਰਨ ਉਹਨਾਂ ਨੂੰ ਸਵਾਗਤ ਕਰਨਾ ਪਿਆ। ਜਿਹੜਾ ਵੀ ਪਾਰਟੀ 'ਚ ਵਾਪਸੀ ਕਰੇਗਾ, ਉਹ ਸਿਰਫ ਵਰਕਰ ਦੇ ਤੌਰ ਤੇ ਕੰਮ ਕਰੇਗਾ। ਜੋ ਵਰਕਰ ਉੱਥੇ ਕੰਮ ਕਰ ਰਿਹਾ ਹੈ, ਉਸ ਨੂੰ ਵੀ ਮੌਕਾ ਦਿੱਤਾ ਜਾਵੇਗਾ। ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਗਿਆਨੀ ਹਰਪ੍ਰੀਤ ਸਿੰਘ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਕਿਹਾ ਕਿ ਇਹ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਹੀ ਨਹੀਂ, ਸਗੋਂ ਹੁਕਮਾਂ ਨੂੰ ਬਿਲਕੁਲ ਅੱਖੋਂ ਪਰੋਖੇ ਕੀਤਾ ਗਿਆ ਹੈ। ਇਹ ਚੋਣ ਸ਼੍ਰੋਮਣੀ ਅਕਾਲੀ ਭਗੌੜੇ ਦਲ ਦੇ ਪ੍ਰਧਾਨ ਦੀ ਚੋਣ ਹੋਈ ਹੈ। ਇਹ ਚੋਣ ਗੈਰ ਲੋਕਤੰਤਰਿਕ ਵਿਧੀ ਰਾਹੀਂ ਕੀਤੀ ਗਈ ਹੈ। ਪ੍ਰਧਾਨ ਵੱਲੋਂ ਚੁਣੇ ਡੈਲੀਗੇਟ ਨੇ ਹੀ ਪ੍ਰਧਾਨ ਨੂੰ ਚੁਣਿਆ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਨੇ ਲੋਕਾਂ ਦੀਆਂ ਉਮੀਦਾਂ ਨੂੰ ਤਹਿਸ ਨਹਿਸ ਕੀਤਾ ਹੈ। ਸੁਖਬੀਰ ਬਾਦਲ ਅਕਾਲੀ ਦਲ ਦੀ ਬਚੀ ਹੋਈ ਸਾਖ ਨੂੰ ਵੀ ਖਤਮ ਕਰੇਗਾ। ਉਹਨਾਂ ਕਿਹਾ ਕਿ ਬਾਕੀ ਸਿਆਸੀ ਪਾਰਟੀਆਂ ਖੁਸ਼ ਹੋ ਰਹੀਆਂ ਹਨ, ਇਹ ਸੁਖਬੀਰ ਬਾਦਲ ਅਕਾਲੀ ਦਲ ਨੂੰ ਖਤਮ ਕਰੇਗਾ। ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਉਹ ਪਾਰਟੀ ਹੈ ਜੋ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਥਾਪੀ ਗਈ ਸੀ, ਇਹ ਤਾਂ ਬਾਦਲ ਦਲ ਦੀ ਪਾਰਟੀ ਹੈ। ਉਹਨਾਂ ਕਿਹਾ ਕਿ ਅਕਾਲੀ ਦਲ ਨੇ ਹੀ ਭਾਜਪਾ ਨੂੰ ਪੰਜਾਬ 'ਚ ਸਥਾਪਿਤ ਕੀਤਾ ਹੈ। ਪੰਜਾਬ ਸਰਕਾਰ ਵੱਲੋਂ ਪੰਜਾਬ ਪੁਲਿਸ 'ਚ ਵੱਡਾ ਫੇਰਬਦਲ ਕੀਤਾ ਗਿਆ ਹੈ। ਸਰਕਾਰ ਨੇ ਇੱਕੀ ਡੀਐਸਪੀਜ਼ ਦੇ ਤਬਾਦਲੇ ਕਰ ਦਿੱਤੇ ਹਨ। ਇਸ ਸੰਬੰਧੀ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਹੈ। ਸੁਖਬੀਰ ਸਿੰਘ ਬਾਦਲ ਨੂੰ ਮੁੜ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਗਿਆ ਹੈ। ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਲੈ ਕੇ ਬੀਬੀ ਜਗੀਰ ਕੌਰ ਨੇ ਕਿਹਾ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੋਂ ਸਾਨੂੰ ਕੋਈ ਹੈਰਾਨੀ ਨਹੀਂ ਹੋਈ। ਬਾਦਲ ਹੁਕਮਨਾਮੇ ਤੋਂ ਭਗੌੜਾ ਹੈ ਅਤੇ ਅਸੀਂ ਤਾਂ ਪੰਜ ਮੈਂਬਰੀ ਕਮੇਟੀ ਦੇ ਹੁਕਮ ਅਨੁਸਾਰ ਭਰਤੀ ਕਰ ਰਹੇ ਹਾਂ। ਅਸਲ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਅਸਲ ਅਕਾਲੀ ਦਲ ਦੀ ਪੁਨਰ ਸੁਰਜੀਤੀ ਲਈ ਕੰਮ ਕਰ ਰਹੇ ਹਾਂ। ਅਕਾਲੀ ਦਲ ਝੂਠੀਆਂ ਨੀਹਾਂ 'ਤੇ ਖੜ੍ਹੀ ਹੈ, ਇਹ ਭਗੌੜਾ ਪਾਰਟੀ ਹੈ।
ਇੱਕ ਤਜਰਬਾ ਕਰਕੇ ਦੇਖਦੇ ਹਾਂ ਇੱਕ ਜੂਨ ਵਾਲਾ, ਵੀ ਇੱਕ ਜੂਨ ਨੂੰ ਝੋਨਾ ਲਾ ਲਿਓ, ਉਹਦੇ ਨਾਲ ਕੀ ਫਰਕ ਪਊਗਾ। ਅਸੀਂ ਤਿੰਨ ਜ਼ੋਨ ਬਣਾਏ ਨੇ ਪੰਜਾਬ ਦੇ, ਤਿੰਨ ਜ਼ੋਨ ਬਣਾਤੇ ਜ਼ਿਲ੍ਹਿਆਂ ਮੁਤਾਬਕ। ਮੈਂ ਦੱਸ ਦੇਣਾ, ਸਾਰੇ ਦੱਸ ਦੇਣਾ, ਸਲਾਹ ਵੀ ਲਊਂਗਾ, ਤੁਹਾਡੀ ਸਹਿਮਤੀ ਵੀ ਲਊਂਗਾ। ਜਿਹੜੀ ਜੂਨ ਚ ਲੱਗੂਗੀ ਉਹ ਸਤੰਬਰ ਵੀਹ ਤੱਕ ਆ ਜਾਊਗੀ, ਪੰਦਰਾਂ ਤੋਂ ਵੀਹ ਸਤੰਬਰ ਤੱਕ ਆ ਜਾਊਗੀ। ਉਦੋਂ ਉਸ ਵੇਲੇ ਮੌਸਮ ਦੇ ਵਿੱਚ ਉਹਨਾਂ ਮੋਇਸਚਰ, ਉਹਨੀ ਨਮੀ ਨਹੀਂ ਹੁੰਦੀ। ਜਿਹੜੀ ਹੁਣ ਆਪਾਂ ਸੋਲਾਂ ਸਤਾਰਾਂ ਜੂਨ ਨੂੰ ਲਾਉਂਦੇ ਆ, ਉਹ ਅਕਤੂਬਰ ਚ ਆਉਂਦੀ ਹੈ, ਉਦੋਂ ਤਰੇਲ ਪੈਣ ਲੱਗ ਜਾਂਦੀ ਹੈ। ਤੁਸੀਂ ਜੇ ਮੰਡੀ 'ਚ ਵੀ ਲੈ ਜਾਓਗੇ ਨਾ, ਉਹਨੂੰ ਖੰਡਾ ਵੀ ਲਾਓਗੇ ਨਾ, ਅਠਾਰਾਂ ਪਰਸੈਂਟ ਵਾਲਾ ਉਹਨਾਂ ਨੇ ਲਾ ਰੱਖਿਆ ਐਫ ਸੀ ਨੇ, ਅਠਾਰਾਂ ਪਰਸੈਂਟ ਤੋਂ ਵੱਧ ਨਹੀਂ। ਮੈਂ ਕਹਿੰਦਾ ਰਾਤੋਂ ਰਾਤ ਉਹ ਉੱਨੀ ਵੀਹ ਹੋ ਜੂਗੀ, ਕਿਉਂਕਿ ਤਰੇਲ ਪੈਂਦੀ ਹੈ ਜੀ। ਹੋ ਹੀ ਨਹੀਂ ਸਕਦਾ ਕਿ ਉਹ ਘਟੇ ਮੋਇਸਚਰ ਉਹਦਾ, ਕਿਉਂਕਿ ਉਹ ਦਿਨ ਹੀ ਇਦਾਂ ਦੇ ਆ ਜਾਂਦੇ ਉਹ। ਤਾਂ ਫਿਰ ਸਮਝੌਤੇ ਕਰਨੇ ਪੈਂਦੇ ਆੜ੍ਹਤੀਆਂ ਨਾਲ ਵੀ ਸੌ ਰੁਪਇਆ ਕਾਟ ਲਵਾ ਦੇ, ਤੇਰੀ ਕਰਾ ਦੇਣਾ ਕੰਮ ਤੇਰਾ। ਉਹ ਫਿਰ ਕਹਿੰਦਾ ਯਾਰ ਪਰੇ ਵੇਚੋ ਯਾਰ, ਸੌ ਰੁਪਇਆ ਕੱਟ ਲਾ ਯਾਰ, ਪੰਜਾਹ ਰੁਪਇਆ ਕੱਟ ਲਾ, ਇਹੋ ਜਿਹੀਆਂ ਸ਼ਿਕਾਇਤਾਂ ਆਉਂਦੀਆਂ ਨੇ। ਜਿਹੜੀ ਹੁਣ ਆਊਗੀ ਜੂਨ ਵਾਲੀ, ਉਦੋਂ ਐਨ ਜਮਾਂ ਡਰਾਈ ਮੌਸਮ ਹੋਊਗਾ ਤੇ ਮੋਇਸਚਰ ਦਾ ਕੋਈ ਪੰਗਾ ਨਹੀਂ ਪੈਣਾ, ਤੇ ਇਹਨੂੰ ਚੱਕਣੀ ਪੈਣੀ ਹੈ ਸਾਰੀ ਸੈਂਟਰ ਨੂੰ ਵੀ ਆਹ ਚੱਕੋ ਜੀ, ਤੁਸੀਂ ਅਠਾਰਾਂ ਕਹਿੰਦੇ ਹੋ, ਸਾਡਾ ਸੋਲਾਂ ਹੀ ਹੈ। ਕਿਉਂਕਿ ਉਸ ਵੇਲੇ ਹਵਾਵਾਂ ਵੀ ਵੈਸਟਰਨ ਚੱਲਦੀਆਂ ਹੁੰਦੀਆਂ ਨੇ, ਧੂੰਆਂ ਜਿਹੜਾ ਹੈ ਨਾ, ਚਲੋ ਮੈਂ ਤਾਂ ਨਹੀਂ ਚਾਹੁੰਦਾ ਤੁਸੀਂ ਪਰਾਲੀ ਨੂੰ ਅੱਗ ਲਾਓ, ਅਸੀਂ ਤੁਹਾਨੂੰ ਦੇਵਾਂਗੇ ਮਸ਼ੀਨਾਂ ਵੀ, ਪਰ ਇੱਧਰ ਨੂੰ ਜਾਊ, ਇੱਧਰ ਨੂੰ, ਹਨਾ, ਜਿੱਧਰੋਂ ਚਿੱਟਾ ਆਉਂਦਾ ਤੇ ਜੇ ਚਿੱਟੇ ਦੇ ਬਦਲੇ ਧੂੰਆਂ ਭੇਜਦੇ ਆਪਾਂ ਨੂੰ ਕੀ ਮਾੜਾ ਸੌਦਾ ਹੈ ਹੈਂ। ਉਹ ਉਹ ਵੀ ਤਾਂ ਸਾਡੇ ਘਰਾਂ 'ਚ ਸੱਥਰ ਵਿਛਾਈ ਜਾਂਦੇ ਨੇ, ਜੇ ਅਸੀਂ ਉਹਨਾਂ ਦੇ ਸਾਹ ਤੰਗ ਕਰ ਦਈਏ ਥੋੜ੍ਹੇ ਜਿਹੇ ਫਿਰ ਕੀ ਹੁੰਦਾ। ਨਹੀਂ ਤਾਂ ਰੋ ਰੋਜ਼ ਦਿੱਲੀ ਵਾਲੇ ਰੌਲਾ ਪਾਉਣ ਲੱਗ ਜਾਂਦੇ ਨੇ, ਉਹ ਧੂੰਆਂ ਪੰਜਾਬ ਤੋਂ ਆਉਂਦਾ। ਮੈਂ ਕਿਹਾ ਯਾਰ ਕਿੱਥੋਂ ਆਉਂਦਾ ਪੰਜਾਬ ਤੋਂ ਯਾਰ, ਐਡਾ ਕੁ ਯੂਪੀ ਵੀ ਹੈ ਵਿਚਾਲੇ ਯਾਰ, ਹਰਿਆਣਾ ਵਿਚਾਲੇ ਹੈ ਯਾਰ, ਹਨਾ, ਉਹ ਆਪਣੇ ਤੋਂ ਊਂ ਹੀ ਲਾ ਦਿੰਦੇ ਨੇ ਉਹ। ਸੋ ਹੁਣ ਕੀ ਹੈ, ਹੁਣ ਇੱਕ ਜੂਨ ਤੋਂ ਮੈਂ ਤੁਹਾਨੂੰ ਜ਼ਿਲ੍ਹੇ ਦੱਸਣ ਲੱਗਿਆ ਤੇ ਪੁੱਛਣ ਵੀ ਲੱਗਿਆ। ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਮੁਕਤਸਰ ਸਾਹਿਬ ਤੇ ਫਾਜ਼ਿਲਕਾ, ਕਿਉਂਕਿ ਪਾਣੀ ਥੋੜ੍ਹਾ ਜਿਹਾ ਤਾਹਾਂ ਹੈ ਇੱਥੇ, ਇਸ ਕਰਕੇ ਇਹਨੂੰ ਪਹਿਲੇ ਜ਼ੋਨ 'ਚ ਰੱਖਿਆ। ਇੱਕ ਜੂਨ ਤੋਂ ਫਰੀਦਕੋਟ, ਜੇ ਕਿਸੇ ਕੋਲ ਪੈਨ ਹੈ ਤਾਂ ਲਿਖ ਲਓ, ਹੈ ਨਾ, ਮੈਂ ਦੇ ਵੀ ਦਊਂਗਾ ਤੁਹਾਨੂੰ, ਜਾਰੀ ਕਰ ਦਾਂਗੇ, ਸਾਰਾ ਸੋਸ਼ਲ ਮੀਡੀਆ ਤੇ ਕਰ ਦਾਂਗੇ। ਫਰੀਦਕੋਟ, ਬਠਿੰਡਾ, ਫਿਰੋਜ਼ਪੁਰ, ਮੁਕਤਸਰ ਸਾਹਿਬ ਤੇ ਫਾਜ਼ਿਲਕਾ, ਇਹ ਇੱਕ ਜੂਨ ਨੂੰ ਝੋਨਾ ਲਾ ਸਕਦੇ ਹੈ ਤੇ ਇਹਨਾਂ ਨੂੰ ਅੱਠ ਘੰਟੇ ਬਿਜਲੀ ਮਿਲੂਗੀ ਪ੍ਰੋਪਰ। ਅੱਠ ਦਾ ਮਤਲਬ ਅੱਠ, ਨੌ ਵੀ ਹੋ ਸਕਦੀ ਹੈ, ਦਸ ਵੀ ਹੋ ਸਕਦੀ। ਤੇ ਉਸ ਤੋਂ ਬਾਅਦ ਨਹਿਰੀ ਪਾਣੀ ਵੀ ਇਹਨਾਂ ਨੂੰ ਅਸੀਂ ਦੇਵਾਂਗੇ। ਦੂਜਾ ਜ਼ੋਨ ਆ ਗਿਆ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ ਸਾਹਿਬ, ਤਰਨਤਾਰਨ, ਰੂਪਨਗਰ, ਐਸ ਐਸ ਨਗਰ, ਮੋਹਾਲੀ, ਫਤਿਹਗੜ੍ਹ ਸਾਹਿਬ ਤੇ ਹੁਸ਼ਿਆਰਪੁਰ। ਇਹ ਪੰਜ ਜੂਨ ਨੂੰ ਲਾਉਣਗੇ ਜੀ। ਚਾਰ ਦਿਨ ਦਾ ਫਰਕ ਹੈ। ਇੱਥੇ ਪੰਜ ਜੂਨ ਨੂੰ ਅਸੀਂ ਚਾਰ ਜੂਨ ਨੂੰ ਲਾਈਟ ਦੇ ਦਾਂਗੇ ਤੁਹਾਨੂੰ, ਕੱਦੂ ਕਰਨ ਵਾਸਤੇ ਪਹਿਲਾਂ ਚਾਹੀਦਾ ਹੈ ਨਾ, ਤੇ ਫਸਲ ਪੱਕਣ ਤੱਕ ਤੁਹਾਨੂੰ ਮਤਲਬ ਬਿਜਲੀ ਪ੍ਰੋਪਰ ਮਿਲੂ। ਤੀਜਾ ਤੇ ਲਾਸਟ ਜ਼ੋਨ ਹੈ ਲੁਧਿਆਣਾ, ਮਲੇਰਕੋਟਲਾ, ਮਾਨਸਾ, ਮੋਗਾ, ਪਟਿਆਲਾ, ਸੰਗਰੂਰ, ਬਰਨਾਲਾ, ਕਪੂਰਥਲਾ, ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ, ਜਿਹਨੂੰ ਨਵਾਂ ਸ਼ਹਿਰ ਕਹਿੰਦੇ, ਇਹ ਨੌ ਜੂਨ ਨੂੰ ਲਾਉਣਗੇ ਜੀ। ਆਪਣਾ ਨੌ ਤੱਕ ਕੰਮ ਖਤਮ ਹੈ, ਲੱਗੂ ਚਲੋ ਬਾਰਾਂ ਤੇਰਾਂ ਤੱਕ ਲੱਗੀ ਜਾਊਗੀ। ਪਰ ਇਹਦੇ ਨਾਲ ਕੀ ਹੋਊਗਾ, ਇੱਕ ਤਾਂ ਬਿਜਲੀ ਇੱਕਦਮ ਨਹੀਂ ਦੇਣੀ ਪੈਣੀ, ਟਰਾਂਸਫਾਰਮਰ ਨਹੀਂ ਫੂਕਣਾ ਕੋਈ। ਬਿਜਲੀ ਜਿਹੜੀ ਹੈ ਅਸੀਂ ਇਹਨਾਂ ਨੂੰ ਪਹਿਲਾਂ ਦੇਵਾਂਗੇ, ਦੂਜੇ ਫੇਜ਼ ਨੂੰ ਫਿਰ ਦੋ ਦਿਨ ਪਹਿਲਾਂ ਫੇਰ ਦੇਵਾਂਗੇ, ਤੀਜੇ ਫੇਜ਼ ਨੂੰ ਦੋ ਦਿਨ ਪਹਿਲਾਂ ਫੇਰ ਦੇਵਾਂਗੇ, ਤਾਂ ਕਿ ਇੱਕਦਮ ਲੋਡ ਨਾ ਪਵੇ। ਜਦੋਂ ਆਪਾਂ ਕ੍ਰਿਕਟ ਦਾ ਮੈਚ ਦੇਖਦੇ ਹਾਂ, ਉਹਦੇ 'ਚ ਜਿਹੜੀਆਂ ਲਾਈਟਾਂ ਲੱਗੀਆਂ ਹੁੰਦੀਆਂ ਸਟੇਡੀਅਮ 'ਚ, ਉਹ ਤੁਹਾਨੂੰ ਐਂ ਲੱਗਦਾ ਵੀ ਇੱਕ ਸੁੱਚ ਨਾਲ ਹੀ ਸਾਰੇ ਚੱਲ ਪੈਂਦੀਆਂ ਨੇ। ਪੰਜ ਕੁ ਵਜੇ ਲਾਉਣ ਲੱਗ ਜਾਂਦੇ, ਉਦੋਂ ਇਹ ਸੂਰਜ ਖੜਾ ਹੁੰਦਾ, ਕਦੇ ਇੱਕ ਚੱਲ ਪਈ, ਕਦੇ ਉਹਦੀਆਂ ਦੋ ਚੱਲ ਪਈਆਂ, ਐਂ ਕਰਦੇ ਕਰਾਉਂਦੇ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਸਾਰੇ ਚੱਲ ਪੈਂਦੇ। ਉਹਦੇ ਨਾਲ ਨਾ ਲੋਡ ਨਹੀਂ ਪੈਂਦਾ, ਨਹੀਂ ਤਾਂ ਉੱਡ ਜੇ ਸਾਰਾ ਟਰਾਂਸਫਾਰਮਰ ਉਹਨਾਂ ਦਾ ਉੱਡ ਜੇ, ਜਿਹੜਾ ਕ੍ਰਿਕਟ ਮੈਚ ਦਾ ਆਪਾਂ ਦੇਖਦੇ ਹਾਂ।
ਪਰ ਇੱਕ ਪਿਛਲੇ ਛੇ ਮਹੀਨਿਆਂ 'ਚ ਬਹੁਤ ਵੱਡੀ ਸਾਜ਼ਿਸ਼ ਰਚੀ ਗਈ, ਅਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼, ਪੰਥ ਦੀ ਲੀਡਰਸ਼ਿਪ ਖਤਮ ਕਰਨ ਦੀ ਸਾਜ਼ਿਸ਼। ਆਹ ਸਾਜ਼ਿਸ਼ ਸ਼ੁਰੂ ਹੋਈ ਜਦੋਂ ਸ਼੍ਰੋਮਣੀ ਅਕਾਲੀ ਦਲ ਨੇ ਐਨਡੀਏ ਦਾ ਸਾਥ ਛੱਡਿਆ।
ਅਸੀਂ ਕਿਸਾਨੀ ਕਰਕੇ, ਅਸੂਲਾਂ ਕਰਕੇ ਸਾਥ ਛੱਡਿਆ। ਜਦੋਂ ਤੱਕ ਅਸੀਂ ਐਨਡੀਏ ਵਿੱਚ ਸੀ, ਅਸੀਂ ਐਨਡੀਏ ਦੀਆਂ ਪਾਰਟੀਆਂ ਨੂੰ ਉਹ ਮਰਿਆਦਾ ਨੂੰ ਟੱਪਣ ਦੀ ਇਜਾਜ਼ਤ ਨਹੀਂ ਦਿੱਤੀ। ਕਿਸੇ ਸਿੱਖ ਧਰਮ ਦੇ ਇੰਸਟੀਟਿਊਸ਼ਨ ਤੇ ਉਹ ਅੱਖ ਨਹੀਂ ਰੱਖ ਸਕਦੇ ਸੀ। ਕਿਤੇ ਸਾਡੇ ਨਾਲ ਕੋਈ ਧੱਕਾ ਨਹੀਂ ਕਰਨ ਕਰਨ ਦਿੰਦੇ ਸੀ। ਅਸੀਂ ਜਦੋਂ ਅਸੀਂ ਨਾਲ ਸੀ ਉਹਨਾਂ ਦੇ, ਉਹਨਾਂ ਨੂੰ ਪਤਾ ਸੀ ਕਿ ਅਸੀਂ ਉਹ ਲਾਈਨ ਟੱਪ ਨਹੀਂ ਸਕਦੇ। ਪਰ ਜਦੋਂ ਆਪਾਂ ਛੱਡਿਆ, ਉਹਨਾਂ ਲੜਾਈ ਲੜੀ, ਉਹਨਾਂ ਸੈਂਟਰ ਦੀ ਤਾਕਤਾਂ ਨੇ ਫੈਸਲਾ ਕਰ ਲਿਆ ਕਿ ਪੰਜਾਬ ਵਿੱਚ ਕਬਜ਼ਾ ਕਰਨ ਦੀ ਤਰੀਕਾ ਇੱਕੋ ਇੱਕ ਹੈ, ਅਕਾਲੀ ਦਲ ਨੂੰ ਖਤਮ ਕਰ ਦਿਓ, ਅਕਾਲੀ ਦਲ ਦੀ ਲੀਡਰਸ਼ਿਪ ਨੂੰ ਖਤਮ ਕਰ ਦਿਓ ਤੇ ਆਪਣੇ ਇਹੋ ਜਿਹੇ ਬੰਦੇ ਲਿਆਓ ਜਿਹੜੇ ਸਾਡੇ ਅੰਗੂਠਾ ਛਾਪ ਹੋਣ। ਸੋ ਕੌਮ ਨੂੰ ਖਤਮ ਕਰਨ ਵਾਸਤੇ ਸਭ ਤੋਂ ਪਹਿਲਾਂ ਉਹਨਾਂ ਨੇ ਹਮਲਾ ਕੀਤਾ ਤਖਤ ਹਜ਼ੂਰ ਸਾਹਿਬ ਦਾ ਐਕਟ ਬਦਲ ਕਰਕੇ। ਅੱਜ ਤਖਤ ਹਜ਼ੂਰ ਸਾਹਿਬ ਦਾ ਕੰਟਰੋਲ ਉਹਨਾਂ ਕੋਲ ਆ ਗਿਆ ਹੈ। ਅੱਜ ਦੇਖ ਲਓ, ਬਿੱਟੂ ਵਰਗੇ ਪਤਿਤ ਲੋਕਾਂ ਨੂੰ ਵੀ ਉੱਥੇ ਸਰੋਪੇ ਦਿੱਤੇ ਜਾ ਰਹੇ ਹੈ। ਆ Bhagwant Mann ਵਰਗੇ ਸ਼ਰਾਬੀ ਨੂੰ ਵੀ ਉੱਥੇ ਸਰੋਪੇ ਦਿੱਤੇ ਜਾ ਰਹੇ ਹੈ। ਕੋਈ ਮਰਿਆਦਾ ਕਿੱਧਰ ਗਈ? ਉਵੇਂ ਹੀ ਤਖਤ ਪਟਨਾ ਸਾਹਿਬ ਤੇ ਉਹਨਾਂ ਨੇ ਕੰਟਰੋਲ ਕਰ ਲਿਆ ਕਮੇਟੀ ਤੇ, ਇੱਕ ਐਕਟ ਐਕਟ ਹੀ ਬਦਲ ਦਿੱਤੇ। ਪਹਿਲੇ ਕੀ ਹੁੰਦਾ ਸੀ? ਤਖਤ ਹਜ਼ੂਰ ਸਾਹਿਬ ਦੇ ਕਮੇਟੀ ਦਾ ਐਕਟ ਕੀ ਸੀ? ਪੰਜ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਾਂਦੇ ਸੀ, ਇੱਕ ਮੈਂਬਰ ਤਖਤ ਆਪਣੇ ਚੀਫ ਖਾਲਸਾ ਦੀਵਾਨ ਦਾ ਹੁੰਦਾ ਸੀ, ਪੰਜ ਮੈਂਬਰ ਆਫ ਪਾਰਲੀਮੈਂਟ ਸਿੱਖ ਪਾਰਲੀਮੈਂਟ ਤੋਂ ਜਾਂਦੇ ਸੀ, ਮਹਾਰਾਸ਼ਟਰ ਦੀਆਂ ਸਿੰਘ ਸਭਾਵਾਂ ਦੇ ਮੈਂਬਰ ਹੁੰਦੇ ਸੀ, ਕਰਨਾਟਕਾ ਦੇ ਸਿੰਘ ਸਭਾਵਾਂ ਦੇ ਮੈਂਬਰ ਹੁੰਦੇ ਸੀ ਤੇ ਲੋਕਲ ਗੁਰੂ ਘਰਾਂ ਦੇ ਲੋਕੀ ਨੁਮਾਇੰਦੇ ਚੁਣ ਕੇ ਉੱਥੇ ਆਉਂਦੇ ਸੀ। ਉਹ ਬਣੀ ਸੀ ਕਮੇਟੀ। ਤੇ ਹੁਣ ਸਾਰੇ ਬੰਦ ਕਰਕੇ ਉਹਨਾਂ ਨੇ ਕਹਿਤਾ ਤੇਰਾਂ ਬੰਦੇ ਮਹਾਰਾਸ਼ਟਰ ਸਰਕਾਰ ਨੋਮੀਨੇਟ ਕਰੂਗੀ। ਹੁਣ ਜਿਹੜੇ ਇਹ ਚੇਅਰਮੈਨ ਹੈ, ਕੋਈ ਸ਼ਰਾਬ ਪੀ ਜਾਂਦਾ, ਉਹਨਾਂ ਦੇ ਬੱਚੇ ਪਤਿਤ ਹੈ। ਹੁਣ ਕੀ ਉਹ ਮਰਿਆਦਾ ਰੱਖ ਸਕਣਗੇ? ਕੀ ਉਹਨਾਂ ਨੂੰ ਦਰਦ ਹੈ ਜਿਹਦੇ ਆਪ ਹੀ ਪਤਿਤ ਹੋਣ? ਕਿ ਉਹਨਾਂ ਨੂੰ ਕੀ ਦਰਦ ਹੈ? ਇਸ ਕਰਕੇ ਤੇ ਤੁਸੀਂ ਦੇਖ ਲਓ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਮੁਸ਼ਕਿਲ ਨਾਲ, ਕੁਰਬਾਨੀਆਂ ਨਾਲ ਆਪਾਂ ਗੁਰੂ ਘਰਾਂ ਦੇ ਉੱਤੇ ਇੱਕ ਆਪਣੀ ਉੱਥੇ ਵੀ ਮਹੰਤਾਂ ਵਾਂਗੂ ਕਬਜ਼ਾ ਸੀ। ਮੈਨੂੰ ਲੱਗਦਾ ਭੂੰਦੜ ਸਾਹਿਬ ਪਹਿਲੇ ਜਥੇ ਸੀ, ਭੂੰਦੜ ਸਾਹਿਬ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਉਣ ਵਾਸਤੇ ਪਹਿਲਾ ਜਥਾ ਜਿਹਦੀ ਅਗਵਾਈ ਕੀਤੀ ਭੂੰਦੜ ਸਾਹਿਬ ਦੀ ਸੀ, ਇਹਨਾਂ ਨੂੰ ਅੰਦਰ ਕੀਤਾ ਗਿਆ। ਆਪਾਂ ਉਹ ਐਕਟ ਬਣਾਇਆ, ਮਤਲਬ ਕੀ ਸੀ? ਆਪਣੇ ਗੁਰੂ ਘਰਾਂ ਦੀ, ਆਪਣੀ ਸਿੱਖ ਕੌਮ ਦੀ ਇੱਕ ਮਰਿਆਦਾ ਹੈ ਕਿ ਆਪਾਂ ਡੈਮੋਕ੍ਰੇਸੀ 'ਚ ਬਲੀਵ ਕਰਦੇ ਹਾਂ, ਆਪਾਂ ਡੈਮੋਕ੍ਰੈਟਿਕ ਢਾਂਚੇ 'ਚ ਬਲੀਵ ਕਰਦੇ ਹਾਂ। ਤੇ ਤੁਸੀਂ ਦੇਖਿਆ ਕਿ ਵੋਟਾਂ ਰਾਹੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਲੈਕਸ਼ਨ ਹੁੰਦਾ ਸੀ। ਇਹਨਾਂ ਨੇ ਜਦੋਂ ਦੇਖਿਆ ਕਿ ਆਪਾਂ ਉਹਨਾਂ ਨਾਲ ਤੋੜ ਦਿੱਤਾ, ਸਾਰੀ ਕਮੇਟੀ ਸਣੇ ਸਰਸਾ ਕਾਲਕਾ ਸਾਰੇ ਬੀਜੇਪੀ ਸ਼ਾਮਲ ਕਰਾ ਲਏ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਤੋੜ ਲਿਆ, ਹਰਿਆਣਾ ਅਲੱਗ ਬਣਾਤਾ। ਅਲੱਗ ਬਣਾ ਕੇ ਹੁਣ ਆਪਣੇ ਬੰਦੇ ਉੱਥੇ ਪੇਸ਼ ਕਰਤੇ ਜ਼ੀਰੋ ਤੋਂ ਦਾਦੂਵਾਲ। ਮੈਂ ਕਹਿਣਾ ਆਪਣੀ ਸਿੱਖ ਕੌਮ 'ਚ ਇਹੋ ਜਿਹੇ ਗੱਦਾਰ ਪੈਦਾ ਹੋ ਗਏ ਜਿਹੜੇ ਆਪਣੇ ਆਪ ਦਿਖਾਉਣਗੇ ਸਿੱਖ, ਪਰ ਉਹ ਸਹੀ ਮਾਇਨੇ ਤੇ ਸਿੱਖ ਨਹੀਂ ਹੈ, ਸਿੱਖ ਦੇ ਦੁਸ਼ਮਣ ਹੈ। ਹੁਣ ਦਾਦੂਵਾਲ ਵਰਗੇ, ਮੰਡ ਵਰਗੇ ਆ ਸਾਰੇ ਜਿੰਨੇ ਹੈ, ਹਰਮੀਤ ਕਾਲਕਾ ਵਰਗੇ ਸਾਰੇ, ਇਹਨਾਂ ਵਾਸਤੇ ਦਿੱਲੀ ਦੀ ਸੱਤਾ ਜ਼ਿਆਦਾ ਜ਼ਰੂਰੀ ਹੈ, ਗਨਮੈਨ ਜ਼ਿਆਦਾ ਜ਼ਰੂਰੀ ਹੈ, ਚੇਅਰਮੈਨੀਆਂ ਜ਼ਿਆਦਾ ਜ਼ਰੂਰੀ ਹੈ, ਆਪਣਾ ਬਿਜ਼ਨਸ ਜ਼ਿਆਦਾ ਜ਼ਰੂਰੀ ਹੈ, ਖਾਲਸਾ ਪੰਥ ਦੀ ਮਰਿਆਦਾ ਨਹੀਂ। ਤੁਸੀਂ ਦੇਖ ਲਓ, ਫਿਰ ਉਹਨਾਂ ਨੇ ਬਾਰਡਰ ਤੱਕ ਆਪਣੀ ਦੇਖੋ, ਸੈਂਟਰ ਤਾਕਤਾਂ ਬਾਰਡਰ ਤੱਕ ਆ ਗਈਆਂ ਕਬਜ਼ਾ ਕਰਕੇ। ਅਖੀਰ ਵਿੱਚ ਉਹਨਾਂ ਨੇ ਅਸਲੀ ਹਮਲਾ ਕੀਤਾ। ਦੋ ਵਾਰ ਐਸਜੀਪੀਸੀ ਦੇ ਇਲੈਕਸ਼ਨ ਚੋਂ ਕਬਜ਼ਾ ਕਰਨ ਲੱਗੇ ਸੀ ਐਸਜੀਪੀਸੀ ਦਾ, ਪਰ ਮੈਂ ਸਿਰ ਝੁਕਦਾ ਆਪਣੇ ਮੈਂਬਰਾਂ ਨੇ ਡਟ ਕੇ ਮੁਕਾਬਲਾ ਕਰਕੇ ਐਸਜੀਪੀਸੀ ਨੂੰ ਬਚਾਇਆ। ਫਿਰ ਉਹਨਾਂ ਨੇ ਦੇਖਿਆ ਮੈਂਬਰਾਂ ਰਾਹੀਂ ਤਾਂ ਕਰ ਨਹੀਂ ਸਕਦੇ, ਇਹਨਾਂ ਨੇ ਪਤਾ ਹੈ ਕਿ ਸਾਡੀ ਤਾਕਤ ਕਿੱਥੋਂ ਆਉਂਦੀ ਹੈ, ਤੇ ਇਹਨਾਂ ਨੇ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਆਪਣੇ ਕੰਟਰੋਲ 'ਚ ਕਰ ਲਿਆ। ਬਹੁਤ ਸਤਿਕਾਰ ਕਰਦੇ ਹਾਂ ਉਸ ਜਗ੍ਹਾ ਦਾ, ਉਹ ਤਖਤ ਸਾਹਿਬ ਜਥੇਦਾਰ ਨੂੰ ਕਹਿਣਾ ਬੜਾ ਦੁੱਖ ਲੱਗਦਾ ਕਹਿੰਦੇ ਕਿ ਇਸ ਜਗ੍ਹਾ ਤੇ ਬਹਿ ਕੇ ਕੌਮ ਦੇ ਫੈਸਲੇ ਹੋਣੇ ਚਾਹੀਦੇ ਆ, ਕੌਮ ਨੂੰ ਕਮਜ਼ੋਰ ਕਰਨ ਦੇ ਫੈਸਲੇ ਨਹੀਂ। ਪਰ ਕਿਉਂਕਿ ਉਹਨਾਂ ਦੇ ਪਿੱਛੋਂ ਤਾਕਤਾਂ ਇਹੋ ਜਿਹੀਆਂ ਆ ਗਈਆਂ, ਤੇ ਮੈਂ ਸਹੀ ਮਾਇਨੇ ਤੇ ਮੈਂ ਐਗਜ਼ੈਕਟ ਨੂੰ ਵਧਾਈ ਦੇਣਾ ਚਾਹੁੰਦਾ, ਐਸਜੀਪੀਸੀ ਨੂੰ ਵਧਾਈ ਦੇਣਾ ਚਾਹੁੰਦਾ। ਤਾਂ ਕਬਜ਼ਾ ਉਹਨਾਂ ਸੈਂਟਰ ਦਾ ਤਖਤ ਸਾਹਿਬ ਤੇ ਵੀ ਹੋ ਗਿਆ ਸੀ, ਤੁਸੀਂ ਵਾਪਸ ਬਹਾਲ ਕਰ ਲਿਆ ਆਪਣੀ ਕੌਮ ਨੂੰ।
ਬੋਲੇ ਸੋ ਨਿਹਾਲ।
ਅੱਜ ਤੁਸੀਂ ਮੈਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਆਓ ਇਕੱਠੇ ਹੋਈਏ। ਜਿਹੜੇ ਮੇਰੇ ਸਾਥੀ ਜਿਹੜੇ ਪਾਰਟੀ ਨਾਲ, ਜਿਨ੍ਹਾਂ ਦੇ ਦਿਲ 'ਚ ਹਲੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਸਤਿਕਾਰ ਹੈ, ਜਿਨ੍ਹਾਂ ਦੇ ਪਰਿਵਾਰ ਪੀੜ੍ਹੀਆਂ ਦੇ ਪੀੜ੍ਹੀ ਅਕਾਲੀ ਹੈ, ਪਰ ਕਿਸੇ ਕਾਰਨ ਕਰਕੇ ਅਲੱਗ ਹੋ ਗਏ, ਮੈਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਹੱਥ ਜੋੜ ਕੇ ਬੇਨਤੀ ਕਰਦਾ, ਵਾਪਸ ਸ਼੍ਰੋਮਣੀ ਅਕਾਲੀ ਦਲ ਚ ਆਓ, ਆਪਣੀ ਮਾਂ ਪਾਰਟੀ ਨੂੰ ਤਗੜਾ ਕਰੋ। ਜੇ ਅਕਾਲੀ ਦਲ ਤਗੜਾ ਹੈ ਤੇ ਪੰਜਾਬੀ ਤਕੜੇ ਹੈ, ਖਾਲਸਾ ਪੰਥ ਤਗੜਾ ਹੈ ਤੇ ਪੰਜਾਬ ਤਰੱਕੀ ਦੀ ਬੁਲੰਦੀਆਂ ਜਾਊਗਾ।